ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਪਹਿਲਾ। ਮੁਸਲਮਾਨ ਕਹਾਵਣ ਮੁਸ਼ਕਲ ਜਾ ਹੋਏ ਤਾ ਮੁਸਲਮਾਨ ਕਹਾਵੈ। ਅੱਵਲ ਔਲ ਦੀਨ ਕਰ ਮਿੱਠਾ, ਮਸਕਲ ਮਾਨੈ ਮਾਲ ਮੁਸਾਵੈ। ਹੋਏ ਮੁਸਲਿਮ ਦੀਨ ਮੁਹਾਣੈ, ਮਰਨ ਜੀਵਨ ਕਾ ਭਰਮ ਚੁਕਾਵੈ। ਰੱਬ ਕੀ ਰਜਾਏ ਮੰਨੇ ਸਿਰ ਉੱਪਰ, ਕਰਤਾ ਮੰਨੇ ਆਪ ਗਵਾਵੈ। ਤਉ ਨਾਨਕ ਸਰਬ ਜੀਆ ਮਿਹਰਮਤ ਹੋਏ, ਤਾ ਮੁਸਲਮਾਨ ਕਹਾਵੈ। ਮਹੱਲਾ ਚੌਥਾ। ਪਰਹਰ ਕਾਮ ਕ੍ਰੋਧ ਝੂਠ ਨਿੰਦਾ, ਤਜ ਮਾਇਆ ਅਹੰਕਾਰ ਚੁਕਾਵੈ। ਤਜ ਕਾਮ ਕਾਮਨੀ ਮੋਹ ਤਜੈ, ਤਾ ਅੰਜਨ ਮਾਹਿ ਨਿਰੰਜਨ ਪਾਵੈ। ਤਜ ਮਾਨ ਅਭਿਮਾਨ ਪ੍ਰੀਤ ਸੁਤ ਦਾਰਾ, ਤਜ ਪਿਆਸ ਆਸ ਰਾਮ ਲਿਵ ਲਾਵੈ। ਨਾਨਕ ਸਾਚਾ ਮਨ ਵਸੈ, ਸਾਚ ਸ਼ਬਦ ਹਰ ਨਾਮ ਸਮਾਵੈ। ਪਉੜੀ। ਰਾਜੇ ਰਈਅਤ ਸਿਕਦਾਰ, ਕੋਇ ਨਾ ਰਹਿਸਿਓ। ਹਟ ਪੱਟਣ ਬਾਜ਼ਾਰ, ਹੁਕਮੀ ਢਹਿਸਿਓ। ਪੱਕੇ ਬੰਕ ਦੁਆਰ, ਮੂਰਖ ਜਾਣੈ ਆਪਣੇ, ਦਰਬ ਭਰੇ ਭੰਡਾਰ। ਰੀਤੇ ਏਕ ਖਣੇ, ਤਾਜੀ ਰਥ ਤੁਖਾਰ। ਹਾਥੀ ਪਾਖਰੇ, ਬਾਗ ਮਿਲਖ ਘਰ ਬਾਰ। ਕਿਥੈ ਸੇ ਆਪਣੇ, ਤੰਬੂ ਪਲੰਗ ਨਿਵਾਰ। ਸਰਾਇ ਚੇ ਲਾਲਤੀ, ਨਾਨਕ ਸਚ ਦਾਤਾਰ। ਸਿਨਾਖਤ ਕੁਦਰਤੀ। ਸ਼ਲੋਕ ਮਹੱਲਾ ਪਹਿਲਾ। ਨਦੀਆ ਹੋਵਹਿ ਧੇਨਵਾ, ਸੁਮ ਹੋਵਹਿ ਦੁਧ ਘੀਉ। ਸਗਲੀ ਧਰਤੀ ਸ਼ੱਕਰ ਹੋਵੈ, ਖੁਸ਼ੀ ਕਰੇ ਨਿਤ ਜੀਉ। ਪਰਬਤ ਸੋਇਨਾ ਰੂਪਾ ਹੋਵੈ, ਹੀਰੇ ਲਾਲ ਜੜਾਉ। ਭੀ ਤੂੰ ਹੈ ਸਾਲਾਹਣਾ, ਆਖਣ ਲਹੈ ਨਾ ਚਾਉ। ਮਹੱਲਾ ਪਹਿਲਾ। ਭਾਰ 18 ਮੇਵਾ ਹੋਵੈ, ਗਰੁੜਾ ਹੋਏ ਸੁਆਉ। ਚੰਦ ਸੂਰਜ ਦੁਇ ਫਿਰਦੇ ਰਖੀਐ ਹੈ, ਨਿਹਚਲ ਹੋਵੈ ਥਾਉ। ਭੀ ਤੂੰ ਹੈ ਸਾਲਾਹਣਾ, ਆਖਣ ਲਹੈ ਨਾ ਚਾਉ। ਮਹੱਲਾ ਪਹਿਲਾ। ਜੇ ਦੇਹੈ ਦੁਖ ਲਾਈਐ, ਪਾਪ ਗ੍ਰਹਿ ਦੋਇ ਰਾਹੁ। ਰਤ ਪੀਣੇ ਰਾਜੇ ਸਿਰੈ ਉੱਪਰ ਰਖੀਐ ਹੈ, ਏਵੈ ਜਾਪੈ ਭਾਉ। ਭੀ ਤੂੰ ਹੈ ਸਾਲਾਹਣਾ, ਆਖਣ ਲਹੈ ਨਾ ਚਾਉ। ਮਹੱਲਾ ਪਹਿਲਾ। ਅੱਗੀ ਪਾਲਾ ਕੱਪੜ ਹੋਵੈ, ਖਾਣਾ ਹੋਵੈ ਵਾਉ। ਸੁਰਗੈ ਦੀਆ ਮੋਹਣੀਆਂ ਇਸਤਰੀਆ ਹੋਵਨ, ਨਾਨਕ ਸਭੋ ਜਾਉ। ਭੀ ਤੂੰ ਹੈ ਸਾਲਾਹਣਾ, ਆਖਣ ਲਹੈ ਨਾ ਚਾਉ।
ਪਵੜੀ। ਬਦਫੈਲੀ ਗੈਬਾਨਾ ਖਸਮ ਨਾ ਜਾਣਈ, ਸੋ ਕਹੀਐ ਦੀਵਾਨਾ ਆਪ ਨਾ ਪਛਾਣਈ। ਕਲਹਿ ਬੁਰੀ ਸੰਸਾਰ ਵਾਦੇ ਖਪੀਐ, ਵਿਣ ਨਾਵੈ ਵੇਕਾਰ ਭਰਮੇ ਪਚੀਐ। ਰਾਹ ਦੋਵੈ ਇਕ ਜਾਣੈ ਸੋਈ ਸਿਝਸੀ, ਕੁਫਰ ਗੋਅ ਕੁਫਰਾਣੈ ਪਿਆ ਦਝਸੀ। ਸਭ ਦੁਨੀਆ ਸੁਬਹਾਨ ਸੱਚ ਸਮਾਈਐ, ਸਿਝੈ ਦਰ ਦੀਵਾਨ ਆਪ ਗਵਾਈਐ। ਮਹੱਲਾ ਪਹਿਲਾ। ਸ਼ਲੋਕ। ਸੋ ਜੀਵਿਆ ਜਿਸ ਮਨ ਵਸਿਆ ਸੋਇ, ਨਾਨਕ ਅਵਰ ਨਾ ਜੀਵੈ ਕੋਇ। ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਰਾਜ ਰੰਗ ਮਾਲ ਰੰਗ, ਰੰਗ ਰਤਾ ਨਚੈ ਨੰਗ। ਨਾਨਕ ਠੱਗਿਆ ਮੁਠਾ ਜਾਏ, ਵਿਣ ਨਾਵੈ ਪਤ ਗਿਆ ਗਵਾਏ। ਮਹੱਲਾ ਪਹਿਲਾ। ਕਿਆ ਖਾਧੈ ਕਿਆ ਪੈਧੈ ਹੋਇ, ਜਾ ਮਨ ਨਾਹੀ ਸੱਚਾ ਸੋਇ। ਕਿਆ ਮੇਵਾ ਕਿਆ ਘਿਓ ਗੁੜ ਮਿੱਠਾ, ਕਿਆ ਮੈਦਾ ਕਿਆ ਮਾਸ। ਕਿਆ ਕੱਪੜ ਕਿਆ ਸੇਜ ਸੁਖਾਲੀ, ਕੀਜਹਿ ਭੋਗ ਬਿਲਾਸ। ਕਿਆ ਲਸਕਰ ਕਿਆ ਨੇਬ ਖਵਾਸੀ, ਆਵੈ ਮਹਿਲੀ ਵਾਸ। ਨਾਨਕ ਸੱਚੇ ਨਾਮ ਵਿਣ ਸਭੇ ਟੋਲ ਵਿਣਾਸ। ਪਵੜੀ। ਜਾਤੀ ਦੈ ਕਿਆ ਹੱਥ ਸੱਚ ਪਰਖੀਐ, ਮੋਹਰਾ ਹੋਵੈ ਹੱਥ ਮਰੀਐ ਚਖੀਐ। ਸੱਚੇ ਕੀ ਸਿਰ ਕਾਰ ਜੁਗ ਜੁਗ ਜਾਣੀਐ, ਹੁਕਮ ਮੰਨੇ ਸਿਰਦਾਰ। ਦਰ ਦੀਬਾਣੀਐ ਫੁਰਮਾਨੀ ਹੈ ਕਾਰ। ਖਸਮ ਪਠਾਇਆ ਤਬਲ ਬਾਜ ਵਿਚਾਰ, ਸ਼ਬਦ ਸੁਣਾਇਆ ਇਕ ਹੋਏ ਅਸਵਾਰ। ਇਕਨਾ ਸਾਖਤੀ ਇਕਨੀ ਬੱਧੇ ਭਾਰ, ਇਕਨਾ ਤਾਖਤੀ। ਸ਼ਲੋਕ ਮਹੱਲਾ ਪਹਿਲਾ। ਜਾ ਪੱਕਾ ਤਾ ਕਟਿਆ, ਰਹੀ ਸੋ ਪੱਲਰ ਵਾੜ। ਸਣ ਕੀ ਸਾਰਾ ਚਿੱਥਿਆ, ਕਣ ਲਿਆ ਤਨ ਝਾੜ। ਦੋਏ ਪੁੜ ਚੱਕੀ ਜੋੜ ਕੈ, ਪੀਸਣ ਆਏ ਬਹਿਠ। ਜੋ ਦਰ ਰਹੇ ਸੋ ਉਬਰੇ, ਨਾਨਕ ਅਜਬ ਡਿਠ। ਮਹੱਲਾ ਪਹਿਲਾ। ਵੇਖ ਜੇ ਮਿੱਠਾ ਕਟਿਆ, ਕਟ ਕੁਟ ਬੱਧਾ ਪਾਏ। ਖੁੰਡਾ ਅੰਦਰ ਰਖ ਕੈ, ਦੇਨ ਸੋ ਮਲ ਸਜਾਏ। ਰਸ ਕਸ ਟੱਟਰ ਪਾਈਐ, ਤਪੈ ਤੈ ਵਿਲ ਲਾਏ। ਭੀ ਸੋ ਫੋਗ ਸਮਾਲੀਐ, ਦਿਚੈ ਅਗ ਜਾ ਲਾਏ। ਨਾਨਕ ਮਿੱਠਾ ਪਤਰੀਐ, ਵੇਖੋ ਲੋਕਾ ਆਏ। ਪਵੜੀ। ਇਕਨਾ ਮਰਨ ਨਾ ਚਿਤ, ਆਸ ਘਣੇਰਿਆ। ਮਰ ਮਰ ਜੰਮਹਿ ਨਿਤ, ਕਿਸੈ ਨਾ ਕੇਰਿਆ। ਆਪਨੜੈ ਮਨ ਚਿਤ, ਕਹਿਨ ਚੰਗੇਰਿਆ। ਜਮ ਰਾਜੈ ਨਿਤ ਨਿਤ, ਮਨਮੁਖ ਹੇਰਿਆ। ਮਨਮੁਖ ਲੂਣਹਾ ਰਾਮ, ਕਿਆ ਨਾ ਜਾਣਿਆ। ਬੱਧੇ ਕਰਨ ਸਲਾਮ, ਖਸਮ ਨਾ ਭਾਣਿਆ। ਸਚ ਮਿਲੈ ਮੁਖ ਨਾਮ, ਸਾਹਿਬ ਭਾਵਸੀ। ਕਰਸਨ ਤਖਤ ਸਲਾਮ, ਲਿਖਿਆ ਪਾਵਸੀ। ਸਚ ਮਿਲੈ ਮੁਖ ਨਾਮ, ਸਾਹਿਬ ਭਾਵਸੀ। ਕਰਸਨ ਤਖਤ ਸਲਾਮ, ਲਿਖਿਆ ਪਾਵਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।